ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ, ਓਪੀਐਸ ਦੀ ਉਮੀਦ, ਯੂਪੀਐਸ ਦੇ ਵਿੱਚ ਵਾਧੂ ਫਾਇਦੇ। ਚੰਡੀਗੜ੍ਹ ਦੇ ਵਿੱਚ ਯੂਪੀਐਸ ਲਾਗੂ ਹੋਣ ਦੀ ਉਮੀਦ। ਪੰਜਾਬ ਕਰਮਚਾਰੀ ਵੀ ਜਿਹੜੀ ਉਮੀਦ ਦੇ ਵਿੱਚ ਓਪੀਐਸ ਤੇ ਵੱਡਾ ਫੈਸਲਾ ਹੋ ਸਕਦਾ ਹੈ ਜਾਂ ਨਵੀਂ ਪੈਨਸ਼ਨ ਯੋਜਨਾ। ਐਨਪੀਐਸ ਤੋਂ ਯੂਪੀਐਸ ਦੇ ਵੱਲ ਰੁਝਾਨ ਤੋਂ ਬਾਅਦ ਦੋ ਹਜ਼ਾਰ ਚਾਰ ਤੋਂ ਬਾਅਦ ਜੁਆਇਨ ਕਰਨ ਵਾਲਿਆਂ ਨੂੰ ਮਿਲ ਸਕਦਾ ਹੈ ਨਵਾਂ ਵਿਕਲਪ। ਪੰਜਾਬ ਦੇ ਵਿੱਚ ਓਪੀਐਸ ਲਾਗੂ ਹੋਣ ਦੀ ਮੁੜ ਜਾ ਕੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਨਵੀਂ ਯੂਨੀਫਾਈਡ ਪੈਨਸ਼ਨ ਸਕੀਮ ਲਾਗੂ ਕਰਨ ਬਾਬਤ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਹ ਵਿਕਲਪ ਉਹਨਾਂ ਸਰਕਾਰੀ ਕਰਮਚਾਰੀਆਂ ਦੇ ਲਈ ਖੋਲ੍ਹਿਆ ਗਿਆ ਹੈ ਜਿਨ੍ਹਾਂ ਨੇ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਸਰਕਾਰੀ ਨੌਕਰੀ ਜੁਆਇਨ ਕੀਤੀ ਸੀ। ਹੁਣ ਉਹ ਐਨਪੀਐਸ ਦੀ ਥਾਂ ਤੇ ਯੂਪੀਐਸ ਨੂੰ ਚੁਣ ਸਕਦੇ ਹਨ, ਜਿਸ ਦੇ ਵਿੱਚ ਰਿਟਾਇਰਮੈਂਟ ਦੇ ਸਮੇਂ ਪੈਨਸ਼ਨ ਤੇ ਪੂਰੀ ਗਰੰਟੀ ਮਿਲੇਗੀ। ਯੂਪੀਐਸ ਦੇ ਅਨੁਸਾਰ ਕਰਮਚਾਰੀਆਂ ਨੂੰ ਆਪਣੀ ਆਖਰੀ ਫਾਰਮ ਮਹੀਨੇ ਦੇ ਬੇਸਿਕ ਤਨਖਾਹ ਦਾ ਪੰਜਾਹ ਪਰਸੈਂਟ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਦੇ ਵਜੋਂ ਮਿਲੇਗਾ। ਇਹ ਵੱਡਾ ਲਾਭ ਹੈ, ਖਾਸ ਕਰਕੇ ਐਨਪੀਐਸ ਨਾਲ ਤੁਲਨਾ ਕਰੀਏ ਤਾਂ, ਜਿੱਥੇ ਰਿਟਾਇਰਮੈਂਟ ਦੀ ਰਕਮ ਪੂਰੀ ਤਰ੍ਹਾਂ ਮਾਰਕੀਟ ਹਾਲਾਤਾਂ ਤੇ ਨਿਰਭਰ ਕਰਦੀ ਹੈ। ਪੰਜਾਬ ਦੇ ਵਿੱਚ ਓਪੀਐਸ ਦੀ ਹਾਲਤ ਕੀ ਹੈ? ਚੋਣਾਂ ਤੋਂ ਪਹਿਲਾਂ ਓਪੀਐਸ ਦੇ ਬਾਰੇ ਵਾਅਦੇ ਕੀਤੇ ਗਏ ਸਨ, ਪਰ ਤਿੰਨ ਸਾਲ ਬੀਤ ਦੇ ਬੀਤ ਜਾਣ ਤੋਂ ਬਾਵਜੂਦ ਅਜੇ ਤੱਕ ਕੋਈ ਵੀ ਜਿਹੜੀਆਂ ਢੁਕਵਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਹਾਲਾਂਕਿ ਯੂਪੀਐਸ ਦੀ ਰਾਹੀਂ ਇੱਕ ਨਵਾਂ ਰਸਤਾ ਖੋਲ੍ਹਿਆ ਗਿਆ ਹੈ, ਪਰ ਬਾਹਰ ਪੰਜਾਬ ਦੇ ਸਰਕਾਰੀ ਕਰਮਚਾਰੀਆਂ ਨੂੰ ਓਪੀਐਸ ਲਾਗੂ ਹੋਣ ਦੀ ਉਮੀਦ ਅਜੇ ਵੀ ਬਾਕੀ ਹੈ। ਚੰਡੀਗੜ੍ਹ ਤੋਂ ਸ਼ੁਰੂ ਹੋਈ ਇਹ ਤਬਦੀਲੀ ਹੋਰ ਰਾਜਾਂ ਵਿੱਚ ਵੀ ਲਾਗੂ ਕੀਤੀ ਜਾ ਰਹੀ ਹੈ। ਸੰਭਵ ਹੈ ਕਿ ਪੰਜਾਬ ਸਰਕਾਰ ਦੀ ਜਲਦ ਓਪੀਐਸ ਜਾਂ ਯੂਪੀਐਸ ਦੇ ਬਾਰੇ ਵੱਡਾ ਐਲਾਨ ਕਰੇ। ਅਜੇ ਤੱਕ ਕੋਈ ਵੀ ਅਧਿਕਾਰਤ ਬਿਆਨ ਨਹੀਂ ਆਇਆ, ਪਰ ਕਰਮਚਾਰੀ ਵਰਗ ਦੀਆਂ ਉਮੀਦਾਂ ਦੇ ਉੱਤੇ ਨਵੀਂ ਰੋਸ਼ਨੀ ਪਾਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਓਪੀਐਸ ਨੂੰ ਲਾਗੂ ਕਰਨ ਤੇ ਕਦੋਂ ਤੱਕ ਕੋਈ ਢੁੱਕ ਜਿਹੜਾ ਢੰਗ ਦੀ ਕਾਰਵਾਈ ਕਰਦੀ ਹੈ ਜਾਂ ਯੂਪੀਐਸ ਨੂੰ ਕੀ ਲਾਗੂ ਕਰਕੇ ਕਰਮਚਾਰੀਆਂ ਲਈ ਸਥਿਰਤਾ ਦਾ ਰਾਹ ਖੋਲ੍ਹਦੀ ਹੈ। ਕਿ ਐਨਪੀਐਸ ਤੋਂ ਯੂਪੀਐਸ ਦੀ ਵਧੀਆ ਹੈ ਜਾਂ ਓਪੀਐਸ ਹੀ ਸਭ ਤੋਂ ਉੱਤਮ ਹੈ? ਆਪਣੀ ਰਾਏ ਸਾਂਝੀ ਕਰੋ। ਇਸ ਦੇ ਨਾਲ ਹੀ ਇੱਕ ਹੋਰ ਖਬਰ ਸਾਂਝੀ ਕਰ ਦਿੰਦੇ ਹਾਂ ਤੁਹਾਡੇ ਨਾਲ। ਸੋ ਦੋਸਤੋ, ਪੰਜਾਬ ਸਕੱਤਰ ਦੇ ਮੁਲਾਜ਼ਮਾਂ ਨੇ ਚੇਤਾਵਨੀ ਦੇ ਕੇ ਸਰਕਾਰ ਦੇ ਖਿਲਾਫ ਸੰਘਰਸ਼ ਦੀ ਘੋਸ਼ਣਾ ਕੀਤੀ ਹੈ। ਅਠਾਰਾਂ ਜੂਨ ਨੂੰ ਮੇਨ ਅਤੇ ਮਿੰਨੀ ਸਕੱਤਰ ਦੇ ਅੱਗੇ ਵੱਡੀ ਰੈਲੀ ਦਾ ਐਲਾਨ, ਪੰਦਰਾਂ ਮੰਗਾਂ ਵਾਲਾ ਨੋਟਿਸ ਮੁੱਖ ਮੰਤਰੀ ਨੂੰ ਭੇਜਿਆ। ਪੰਜਾਬ ਸਕੱਤਰ ਦੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਵਿਰੁੱਧ ਵੱਡਾ ਮੋਰਚਾ ਖੋਲ੍ਹਣ ਦਾ ਐਲਾਨ ਕਰ ਦਿੱਤਾ ਹੈ। ਲੰਮੇ ਸਮੇਂ ਤੋਂ ਅਣਸੁਣੀਆਂ ਮੰਗਾਂ ਅਤੇ ਸਰਕਾਰ ਦੀ ਚੁੱਪ ਤੋਂ ਤੰਗ ਆ ਕੇ ਸਕੱਤਰ ਦੇ ਸਾਂਝੇ ਐਕਸ਼ਨ ਕਮੇਟੀ ਨੇ ਅਠਾਰਾਂ ਜੂਨ ਨੂੰ ਵੱਡੀ ਰੈਲੀ ਕਰਨ ਦਾ ਐਲਾਨ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮੁੱਖ ਸਕੱਤਰ ਬਣੇ ਸਰਵਉੱਚ ਅਧਿਕਾਰੀਆਂ ਨੂੰ ਪੰਦਰਾਂ ਮੰਗਾਂ ਵਾਲਾ ਨੋਟਿਸ ਜਾਰੀ ਕਰਕੇ ਕਿਤਾਬ ਦਿੱਤੀ ਗਈ ਹੈ, ਪੱਤਰ ਦਿੱਤਾ ਗਿਆ ਹੈ, ਜੋ ਕਿ ਮੰਗਾਂ ਤੇ ਤੁਰੰਤ ਕਾਰਵਾਈ ਨਾ ਹੋਈ ਤਾਂ ਤਿੱਖਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਮੁੱਖ ਮੰਗਾਂ ਵਿੱਚ ਕੀ ਹੈ ਖਾਸ?
ਪੰਜਾਬ ਤੇ ਸਕੇਲ ਦੀ ਲਗਭਗ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਲਈ ਕੇਂਦਰ ਦੀ ਥਾਂ ਤੇ ਪੰਜਾਬ ਸਕੇਲ ਲਾਗੂ ਕਰਨ ਦੀ ਮੰਗ। ਪੁਰਾਣੀ ਪੈਨਸ਼ਨ ਦੀ ਬਹਾਲੀ, ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਕੀਤੇ ਐਲਾਨ ਨੂੰ ਲਾਗੂ ਕਰਨ ਦੇ ਬਕਾਇਆ ਚਾਰ ਕਿਸ਼ਤਾਂ ਜਲਦੀ ਰਿਲੀਜ਼ ਕਰਨ ਦੀ ਮੰਗ। ਪਦ ਉੱਨਤੀਆਂ ਤੇ ਖਾਸ ਭੱਤੇ, ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿਹੜੇ ਕਿ ਮੁਲਾਜ਼ਮਾਂ ਲਈ ਪੰਦਰਾਂ ਪਰਸੈਂਟ ਤਨਖਾਹ ਵਾਧਾ ਅਤੇ ਸਕੱਤਰ ਤੇ ਸਪੈਸ਼ਲ ਇਹ ਲਾਗੂ ਕਰਨ ਦੀ ਮੰਗ। ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਜਾਰੀ ਕਰਨਾ, ਵੋਲੀਅਮ ਟੂ ਅਤੇ ਏ ਸੀ ਪੀ ਲਾਗੂ ਕਰਨਾ। ਸਾਂਝੀ ਐਕਸ਼ਨ ਕਮੇਟੀ ਦੇ ਅਹੁਦੇਦਾਰ ਸੁਖਚੈਨ ਸਿੰਘ ਖਹਿਰਾ ਦੀ ਅਗਵਾਈ ਹੇਠ ਚੱਲ ਰਹੇ ਇਸ ਅੰਦੋਲਨ ਦੀ ਸ਼ੁਰੂਆਤ ਅਠਾਰਾਂ ਜੂਨ ਨੂੰ ਮੇਨ ਅਤੇ ਮਿੰਨੀ ਸਕੱਤਰ ਅੱਗੇ ਰੈਲੀ ਕਰਨ ਨਾਲ ਹੋਵੇਗੀ। ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਤੇ ਗੰਭੀਰਤਾ ਨਾਲ ਨਾ ਵਿਚਾਰਿਆ ਗਿਆ ਕੀਤਾ ਗਿਆ ਵਿਚਾਰ ਨਾ ਕੀਤਾ ਗਿਆ ਤੇ ਰੈਲੀ ਸੰਘਰਸ਼ ਦੀ ਜਿਹੜੀ ਸ਼ੁਰੂਆਤ ਹੋਈ। ਮੁਲਾਜ਼ਮਾਂ ਦੇ ਵਿੱਚ ਚੇਤਨਾ ਬਣਾਉਣ ਲਈ ਸੋਲਾਂ ਤੋਂ ਸਤਾਰਾਂ ਤਰੀਕ ਤੱਕ ਚਾਰ ਦਿਨਾਂ ਦੀ ਜਿਹੜੀ ਹੈ ਜਿਹੜੀ ਹੈ ਚਾਰ ਦਿਨਾਂ ਦੀ ਚੇਤਨਾ ਹੈ ਚਲਾਈ ਜਾਵੇਗੀ। ਇਸ ਦੇ ਵਿੱਚ ਅੱਗੇ ਆਉਣ ਵਾਲੀਆਂ ਲੜਾਈਆਂ ਲਈ ਮਨੋਬਲ ਮਜ਼ਬੂਤ ਕੀਤਾ ਜਾਵੇਗਾ। ਮੁਲਾਜ਼ਮਾਂ ਨੇ ਖੁੱਲ੍ਹ ਕੇ ਕਿਹਾ ਹੈ ਕਿ ਇਹ ਲੜਾਈ ਹਲੇ ਦੀ ਜਿਹੜੀ ਸ਼ੁਰੂਆਤ ਹੈ, ਕਿ ਸਰਕਾਰ ਨੇ ਲਾਪਰਵਾਹੀ ਰੱਖੀ ਤਾਂ ਇਹ ਅੰਦੋਲਨ ਡਾਇਰੈਕਟਰਾਂ ਅਤੇ ਸੂਬੇ ਪੱਧਰਾਂ ਤੇ ਵੀ ਫੈਲਾਇਆ ਜਾਵੇਗਾ। ਹੁਣ ਸਰਕਾਰ ਦੇ ਸਾਹਮਣੇ ਵੱਡੀ ਚੁਣੌਤੀ ਖੜ੍ਹੀ ਹੋ ਗਈ ਹੈ। ਇਹ ਨੋਟਿਸ ਦੇ ਵਿੱਚ ਸੰਘਰਸ਼ ਦਾ ਐਲਾਨ ਪੰਜਾਬੀ ਪੰਜਾਬ ਮੁਲਾਜ਼ਮ ਇਕਾਈ ਵਿੱਚ ਇੱਕ ਨਵੀਂ ਜਿਹੜੀ ਕਿ ਹੈ ਚਲਚਲਾਹਟ ਲਿਆਉਣ ਵਾਲਾ ਹੈ। ਹਾਲਤ ਕਿਸੇ ਤਰੀਕੇ ਨਾਲ ਰਵੱਈਆ ਅਖਤਿਆਰ ਕਰਦੀ ਹੈ ਸਰਕਾਰ, ਇਹ ਅਗਨੀ ਅਗਲੇ ਕੁਝ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ